ਸ੍ਰੀ ਵਾਹਿਗੁਰੂ ਸਾਹਿਬ ਜੀ। ਦੁਨੀਆ ਸਾਗਰ ਦੂਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਔਧੂ ਨਾਨਕ, ਦੇਹੋ ਸੱਚਾ ਵਿਚਾਰੋ। ਆਪੇ ਆਖੈ ਆਪੇ ਸਮਝੈ, ਤਿਸ ਕਿਆ ਉਤਰ ਦੀਜੈ। ਸਾਚ ਕਹੋ ਤੁਮ ਪਾਰ ਗ੍ਰਾਮੀ, ਤੁਝ ਕਿਆ ਬੈਸਣ ਦੀਜੈ। ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨ ਜਾਸਾਣੇ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਰਹੈ ਇਕਾਂਤ ਏਕੋ ਮਨ ਵਸਿਆ, ਆਸਾ ਮਾਹੇ ਨਿਰਾਸੋ। ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗੋ ਜੁਗ ਅਟਲ ਵਾਲੀਏ ਕੁਲ ਕਾਇਨਾਤ ਸਮੁੱਚੇ ਸੰਸਾਰ ਨੂੰ ਸਰਬ ਸਾਂਝਾ ਉਪਦੇਸ਼ ਬਖਸ਼ਣ ਵਾਲੇ ਰਹਿਬਰ, ਰਾਜਾ ਨ ਰਾਜ, ਭਾਨਾ ਨ ਭਾਨ, ਦੇਵਾ ਨ ਦੇਵ, ਉਪਮਾ ਮਹਾਨ, ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਗੋਦ ਦੇ ਅੰਦਰ ਸ਼ੁਭਾਇਮਾਨ ਸਤ ਸੰਗੀ ਜਨੋਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ, ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਇਲਾਹੀ ਬਾਣੀ ਦਾ ਆਨੰਦ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ।
ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਅਧੀਨ ਕੱਲ ਦੇ ਦੀਵਾਨਾਂ ਤੋਂ ਆਪਾਂ ਜੋ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਬਾਣੀ ਸਿੱਧ ਗੋਸ਼ਟ, ਉਹਦੇ ਨਾਲ ਸਾਂਝ ਬਣਾ ਰਹੇ ਹਾਂ। ਪਿਛਲੇ ਦੀਵਾਨਾਂ ਦੇ ਅੰਦਰ ਪਾਵਨ ਬਾਣੀ ਦੇ ਵਿੱਚੋਂ ਤਿੰਨ ਬੰਦਾਂ ਦੀ ਅਤੇ ਰਹਾਉ ਵਾਲੇ ਬੰਦ ਦੀ ਵਿਚਾਰ ਸਾਧ ਸੰਗਤ ਦੇ ਨਾਲ ਸਾਂਝੀ ਕੀਤੀ ਹੈ। ਆਓ ਅੱਗੇ ਸਤਿਗੁਰੂ ਮਹਾਰਾਜ ਬਾਣੀ ਦੇ ਅੰਦਰ ਸਾਨੂੰ ਕੀ ਸਮਝਾਉਂਦੇ ਨੇ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਬਣਾਇਓ, ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੀ ਪੌੜੀ ਦੇ ਅੰਦਰ, ਚੌਥੇ ਬੰਦ ਦੇ ਅੰਦਰ ਫਿਰ ਇੱਕ ਸਵਾਲ ਚਰਪਟ ਨਾਥ ਜਿਹੜਾ ਸਿੱਧ ਹੈ, ਜੋਗੀ ਹੈ, ਇਹ ਗੁਰੂ ਨਾਨਕ ਮਹਾਰਾਜ ਜੀ ਨੂੰ ਸਵਾਲ ਕਰਦਾ ਹੈ। ਕਹਿੰਦਾ ਦੁਨੀਆ ਸਾਗਰ ਦੂਤਰ ਕਹੀਐ। ਸਵਾਲ ਕੀ ਕਰਦਾ? ਕਹਿੰਦੇ ਜਿਹੜਾ ਸੰਸਾਰ ਹੈ ਨਾ, ਦੁਨੀਆ ਜਗਤ ਤੇ ਇੱਕ ਐਸਾ ਸਮੁੰਦਰ ਆ ਜਿਹਨੂੰ ਤਰਿਆ ਨਹੀਂ ਜਾ ਸਕਦਾ। ਕਹਿੰਦੇ ਇਹ ਆ ਦੂਤਰ ਲਫ਼ਜ਼ ਵਰਤਿਆ ਗਿਆ, ਦੂਤਰ ਜਿਹੜਾ ਤਰਿਆ ਨਹੀਂ ਜਾ ਸਕਦਾ। ਕਹਿੰਦੇ ਸੰਸਾਰ ਐਸਾ ਭਵਜਲ ਹੈ, ਪਰ ਕਹਿੰਦੇ ਕਿਉਂ ਕਰ ਪਾਈਐ ਪਾਰੋ, ਇਸ ਸਮੁੰਦਰ ਦਾ ਪਾਰਲਾ ਕੰਢਾ ਜਿਹੜਾ ਉਹਨੂੰ ਕਿਵੇਂ ਲੱਭੀਏ, ਭਾਵ ਸਮੁੰਦਰ ਨੂੰ ਪਾਰ ਕਿਵੇਂ ਕਰੀਏ? ਹੈ ਤੇ ਦੂਤਰ ਹੈ, ਬੜਾ ਔਖਾ ਹੈ ਤਰਨਾ ਹੀ, ਤੇ ਇਸ ਸੰਸਾਰ ਸਮੁੰਦਰ ਨੂੰ ਪਾਰ ਕਿਵੇਂ ਲੰਘੀਏ? ਕਹਿੰਦੇ ਚਰਪਟ ਬੋਲੇ ਆਉਧੂ ਨਾਨਕ ਦੇਹੋ ਸੱਚਾ ਵਿਚਾਰੋ। ਚਰਪਟ ਨਾਥ ਆਖਦਾ ਹੈ ਕਿ ਹੇ ਵਿਰਕਤ ਨਾਨਕ, ਸੋਚ ਵਿਚਾਰ ਕੇ ਜਵਾਬ ਦੇ, ਸੋਚ ਵਿਚਾਰ ਲਾ, ਫਿਰ ਇਸ ਗੱਲ ਦਾ ਜਵਾਬ ਦੇ ਕਿ ਇਹ ਭਵਜਲ ਸੰਸਾਰ ਆ, ਇਹ ਜਿਹੜਾ ਤਰਿਆ ਨਹੀਂ ਜਾ ਸਕਦਾ, ਇਹਨੂੰ ਤਰੀਏ ਕਿਵੇਂ, ਇਹਦਾ ਪਾਰਲਾ ਬੰਨਾ ਕਿਵੇਂ ਲੱਭੀਏ? ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਉੱਤਰ ਦਿੰਦੇ ਆ, ਕਹਿੰਦੇ ਆਪੇ ਆਖੈ ਆਪੇ ਸਮਝੈ ਤਿਸ ਕਿਆ ਉੱਤਰ ਦੀਜੈ। ਗੁਰੂ ਨਾਨਕ ਮਹਾਰਾਜ ਕਹਿੰਦੇ ਕਹਿੰਦੇ ਜਿਹੜਾ ਸਵਾਲ ਪੁੱਛਦਾ ਹੁੰਦਾ ਨਾ, ਅਸਲ ਦੇ ਵਿੱਚ ਉਹਦਾ ਜਵਾਬ ਪਤਾ ਹੁੰਦਾ। ਗੱਲ ਇਹ ਹੈ ਨਾ, ਜਿਹੜਾ ਸਵਾਲ ਕਰਦਾ ਪਿਆ ਉਹਨੂੰ ਉਸ ਸਵਾਲ ਦਾ ਜਵਾਬ ਪਹਿਲਾਂ ਪਤਾ ਹੈ। ਹੁਣ ਮੈਨੂੰ ਕਿਸੇ ਸਵਾਲ ਦਾ ਜਵਾਬ ਨਹੀਂ ਪਤਾ ਤੇ ਮੈਂ ਸਾਹਮਣੇ ਵਾਲੇ ਨੂੰ ਸਵਾਲ ਨਹੀਂ ਕਰਾਂਗਾ। ਕਿਉਂ? ਜੇ ਉਹਨੂੰ ਵੀ ਪਤਾ ਨਾ ਹੋਇਆ ਤੇ ਉਹਨੇ ਪੁੱਛ ਲਿਆ ਤੂੰ ਦੱਸ, ਫਿਰ ਕੀ ਜਵਾਬ ਦਊਂਗਾ? ਗੁਰੂ ਨਾਨਕ ਮਹਾਰਾਜ ਕਹਿੰਦੇ ਆਪੇ ਆਖੈ ਆਪੇ ਸਮਝੈ, ਜੋ ਮਨੁੱਖ ਜੋ ਕੁਝ ਆਖਦਾ ਏ ਕਹਿੰਦੇ ਉਹ ਆਪ ਹੀ ਉਹਨੂੰ ਸਮਝਦਾ ਵੀ ਹੈ। ਤਿਸ ਕਿਆ ਉੱਤਰ ਦੀਜੇ, ਫਿਰ ਉਹਨੂੰ ਕੀ ਉੱਤਰ ਦਈਏ?
ਜਿਹਨੂੰ ਪਤਾ ਹੋਵੇ, ਸਮਝਦਾ ਵੀ ਹੋਵੇ, ਜਾਣਦਾ ਵੀ ਹੋਵੇ, ਫਿਰ ਉਹਨੂੰ ਉੱਤਰ ਦੇਣਾ ਨਹੀਂ ਬਣਦਾ। ਕਹਿੰਦੇ ਸਾਚ ਕਹੋ ਤੁਮ ਭਾਰ ਗਰਾਮੀ, ਤੁਝ ਕਿਆ ਬੈਸਣ ਦੀਜੈ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਆ, ਇਸ ਵਾਸਤੇ ਹੇ ਚਰਪਟ ਜੋਗੀ, ਤੇਰੇ ਪ੍ਰਸ਼ਨ ਵਿੱਚ ਕੋਈ ਵੀ ਉਕਾਈ ਲੱਭਣ ਦੀ ਲੋੜ ਨਹੀਂ ਹੈਗੀ। ਤੇਰੇ ਪ੍ਰਸ਼ਨ ਨੂੰ ਜੇਕਰ ਅਸੀਂ ਉਂਝ ਇਹਦਾ ਉੱਤਰ ਦੇ ਵੀ ਦਈਏ ਨਾ, ਤੇ ਸੱਚ ਇਹ ਆ, ਸਦਾ ਕਾਇਮ ਰਹਿਣ ਵਾਲੇ ਰੱਬ ਦਾ ਨਾਮ ਜਪੀਏ ਤੇ ਇਸ ਭਵਜਲ ਨੂੰ ਪਾਰ ਲੰਘ ਜਾਈਏ। ਉੱਤਰ ਵੀ ਦੇ ਦਿੱਤਾ ਨਾਲ, ਤੇ ਨਾਲ ਇਹ ਵੀ ਕਹਿ ਦਿੱਤਾ ਤੂੰ ਆਪਣੇ ਆਪ ਨੂੰ ਜਾਣਦਾ ਵੀ। ਅੱਗੇ ਕਹਿੰਦੇ ਆ ਫਿਰ ਸੰਸਾਰ ਨੂੰ ਪਾਰ ਲੰਘਣਾ ਕਿਵੇਂ ਹੈ, ਇਹਨੂੰ ਵਿਸਥਾਰ ਦੇ ਨਾਲ ਸਮਝਾਇਆ ਗੁਰੂ ਨਾਨਕ ਮਹਾਰਾਜ ਜੀ ਨੇ। ਕੀ ਸਮਝਾਉਂਦੇ ਆ? ਕਹਿੰਦੇ ਜੈਸੇ ਜਲ ਮੈਂ ਕਮਲ ਨਿਰਾਲਮ। ਕਹਿੰਦੇ ਜਿਵੇਂ ਨਾ ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਕਮਲ ਖਿਲਿਆ ਵੇਖੀਦਾ ਹੈ ਨਾ, ਚਿੱਕੜ ਦੇ ਵਿੱਚ ਖਿੜਦਾ ਹੈ, ਉਹਦੀ ਹੋਂਦ ਉਹ ਚਿੱਕੜ ਹੈ ਕਮਲ ਦੀ, ਪਰ ਉਹ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਉਹ ਮੈਲਾ ਨਹੀਂ ਹੋਣ ਦਿੰਦਾ। ਉੱਗਦਾ ਚਿੱਕੜ ਦੇ ਵਿੱਚੋਂ ਹੈ, ਹੋਂਦ ਚਿੱਕੜ ਹੈ ਉਹਦੀ, ਪਰ ਉਹ ਕਮਲ ਦਾ ਫੁੱਲ ਆਪਣੇ ਉੱਤੇ ਇੱਕ ਪਾਣੀ ਦੀ ਬੂੰਦ, ਇੱਕ ਚਿੱਕੜ ਦੀ ਬੂੰਦ ਨਹੀਂ ਪੈਣ ਦਿੰਦਾ। ਕਹਿੰਦੇ ਇਵੇਂ ਇਹ ਸੰਸਾਰ ਆ, ਜਿਹੜਾ ਰੱਬ ਦੇ ਲੜ ਲੱਗ ਗਿਆ ਉਹਨੇ ਰੱਬ ਦੇ ਨਾਲ ਜੁੜ ਜਾਣਾ ਹੈ। ਉਹ ਭਵਜਲ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਭਵਜਲ ਤੋਂ ਨਿਰਲੇਪ ਰਹਿੰਦਾ। ਕਿਵੇਂ? ਦੂਸਰੀ ਉਦਾਹਰਣ ਦਿੱਤੀ ਹੈ, ਮੁਰਗਾਈ ਨੈ ਸਾਣੀ। ਮੁਰਗਾਈ ਜਿਹਨੂੰ ਮੁਰਗਾਬੀ ਕਹਿ ਦਿੰਦੇ ਆ, ਪਾਣੀ ਦੀ ਜਿਹੜੀ ਪਾਣੀ ਦੇ ਵਿੱਚ ਰਹਿੰਦੀ ਹੈ, ਉਹ ਰਹਿੰਦੀ ਤੇ ਪਾਣੀ ਦੇ ਵਿੱਚ ਹੈ, ਪਰ ਆਪਣੇ ਪੰਖਾਂ ਨੂੰ ਪਾਣੀ ਨਹੀਂ ਲੱਗਣ, ਉਹਦੇ ਪੰਖ ਸੁੱਕੇ ਮਿਲਣਗੇ, ਰਹਿੰਦੀ ਪਾਣੀ ਦੇ ਵਿੱਚ ਹੈ। ਕਹਿੰਦੇ ਇਵੇਂ ਹੀ ਰੱਬ ਦਾ ਨਾਮ ਜਪਣ ਵਾਲੇ ਆ, ਰਹਿਣਗੇ ਭਵਜਲ ਦੇ ਵਿੱਚ, ਸੰਸਾਰ ਦੇ ਵਿੱਚ, ਪਰ ਸੰਸਾਰ ਦੀ ਮਾਇਆ ਉਹਨਾਂ ਦੇ ਮਨ ਨੂੰ ਨਹੀਂ ਲੱਗਦੀ, ਉਹ ਮਾਇਆ ਤੋਂ ਨਿਰਲੇਪ ਰਹਿੰਦੇ। ਕਹਿੰਦੇ ਕਿਵੇਂ? ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਬਖਾਣੇ। ਕਹਿੰਦੇ ਹੈ ਨਾਨਕ, ਸੁਰਤ ਦੇ ਵਿੱਚ ਗੁਰੂ ਦਾ ਸ਼ਬਦ ਟਿਕਿਆ ਰਹਿੰਦਾ ਏ, ਤੇ ਜਦੋਂ ਗੁਰੂ ਦੇ ਸ਼ਬਦ ਦਾ ਜੋੜ ਸੁਰਤ ਦੇ ਵਿੱਚ ਆਉਂਦਾ ਏ, ਨਾਮ ਜਪਦਿਆਂ ਜਪਦਿਆਂ ਸੰਸਾਰ ਤੋਂ ਪਾਰ ਲੰਘ ਜਾਈਦਾ, ਨਾਮ ਦੀ ਆਰਾਧਨਾ ਕਰਦਿਆਂ ਕਰਦਿਆਂ ਪਾਰ ਲੰਘ ਜਾਈਦਾ। ਪਰ ਸੁਰਤ ਨੂੰ ਟਿਕਾਉਣਾ ਪੈਣਾ, ਸੁਰਤ ਤੇ ਸ਼ਬਦ ਦਾ ਮਿਲਾਪ ਕਰਾਉਣਾ ਪੈਣਾ, ਸੁਰਤ ਨੂੰ ਤੇ ਸ਼ਬਦ ਨੂੰ ਇੱਕ ਕਰਨਾ ਪੈਣਾ। ਜਿੰਨਾ ਚਿਰ ਤੁਸੀਂ ਸੁਰਤ ਤੇ ਸ਼ਬਦ ਨੂੰ ਇੱਕ ਨਹੀਂ ਕਰੋ ਕਰੋਗੇ ਨਾ, ਤੁਸੀਂ ਕਿਸੇ ਕਿਤਾਬ ਦੀ ਸਟੱਡੀ ਵੀ ਨਹੀਂ ਕਰ ਸਕਦੇ। ਸੰਸਾਰੀ ਤੌਰ ਤੇ ਵੀ ਵੇਖਣਾ ਹੈ ਨਾ, ਜੇ ਸੁਰਤ ਕਿਤਾਬ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਹੈ, ਤੇ ਉਹ ਤੁਹਾਨੂੰ ਪੜ੍ਹਨ ਦੇ ਵਿੱਚ ਵੀ ਮਜ਼ਾ ਆਏਗਾ, ਉਹਦੇ ਵਿੱਚ ਆਨੰਦ ਆਏਗਾ। ਪਰ ਜੇ ਤੁਹਾਡੀ ਸੁਰਤ ਖਿੰਡੀ ਹੋਈ ਹੈ ਤੇ ਸ਼ਬਦ ਤੁਸੀਂ ਵੇਖਦੇ ਪਏ ਹੋ, ਉਹ ਤੁਹਾਨੂੰ ਕਿਤਾਬ ਵੀ ਆਨੰਦ ਨਹੀਂ ਦੇ ਸਕਦੀ। ਕਿਤਾਬ ਵੀ ਉਹਦੇ ਵਿੱਚੋਂ ਇੱਕ ਅੱਖਰ ਵੀ ਤੁਹਾਡੇ ਪੱਲੇ ਨਹੀਂ ਪੈ ਸਕਦਾ। ਇਹੀ ਸ਼ਬਦ ਦਾ ਸਿਧਾਂਤ ਹੈ, ਸ਼ਬਦ ਦਾ ਸਿਧਾਂਤ ਇਹੀ ਹੈ। ਤਾਂ ਹੀ ਤਾਂ ਮੇਰੇ ਮਾਲਕ ਨੇ ਬਾਣੀ ਦੇ ਅੰਦਰ ਕਿਹਾ ਹੈ ਨਾ, ਪੜਿਐ ਨਾਹੀ ਭੇਦ ਬੁਝੈ ਪਾਵਣਾ। ਕੱਲਾ ਪੜਨ ਦੇ ਨਾਲ ਗੱਲ ਨਹੀਂ ਬਣ ਜਾਣੀ, ਉਹਨੂੰ ਸਮਝਣਾ ਪੈਣਾ। ਉਹ ਅੱਖਰ ਜੋ ਲਿਖਿਆ ਅੱਖਰ ਨੂੰ ਸਮਝਣਾ ਪੈਣਾ ਹੈ, ਤਾਂ ਉਹ ਪੱਲੇ ਪੈਣਾ ਹੈ। ਅੱਗੇ ਕਹਿੰਦੇ ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਕਹਿੰਦੇ ਗੁਰੂ ਸਰ ਗੁਰੂ ਦਾ ਸ਼ਬਦ ਤੇ ਸੁਰਤ ਦਾ ਮਿਲਾਪ ਹੋ ਜਾਵੇ, ਨਾਮ ਜਪਿਆਂ ਭਵਜਲ ਤੋਂ ਪਾਰ ਲੰਘੀਦਾ ਏ। ਰਹਿ ਇਕਾਂਤ, ਉਹ ਕਿੱਥੇ ਰਹਿੰਦੇ ਆ ਜੀ? ਇਕਾਂਤ ਵਸ ਰਹਿ ਕੇ ਰਹਿੰਦੇ, ਸੰਸਾਰ 'ਚ ਹੀ ਆ। ਤੁਸੀਂ ਵੇਖਿਓ ਜਿਹੜੇ ਗੁਰੂ ਦੇ ਸ਼ਬਦ ਦੇ ਵਿੱਚ ਜੁੜੇ ਰਹਿੰਦੇ ਆ ਨਾ, ਬਹੁਤਾਤ ਬਾਣੀ ਪੜ੍ਹਨ ਵਾਲੇ, ਜਿਨ੍ਹਾਂ ਦੀ ਜ਼ਿੰਦਗੀ ਦੇ ਅੰਦਰ ਬਾਣੀ ਘਰ ਕਰ ਚੁੱਕੀ ਹੈ, ਜ਼ਿੰਦਗੀ ਦੇ ਅੰਦਰ ਬਾਣੀ ਵਸ ਚੁੱਕੀ ਹੈ, ਉਹ ਬੜੇ ਸ਼ਾਂਤ ਤੁਹਾਨੂੰ ਮਿਲਣਗੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਾਹਲੀ ਨਹੀਂ ਮਿਲਣੀ, ਉਹ ਟਿਕਾ ਦੇ ਵਿੱਚ ਹੋਣਗੇ, ਮਨ ਸ਼ਾਂਤੀ ਦੇ ਵਿੱਚ ਹੋਏਗਾ। ਲੋਕ ਉਹਨਾਂ ਨੂੰ ਵੇਖ ਕੇ ਕਹਿਣਗੇ ਬੜਾ ਇਹ ਸੁਸਤ ਜਿਹਾ ਰਹਿੰਦਾ। ਦੇਖੋ, ਇੱਕ ਸੁਸਤ ਰਹਿਣਾ ਸਰੀਰਕ ਬਿਮਾਰੀ ਤੌਰ ਤੇ, ਕਿਸੇ ਬਿਮਾਰੀ ਦੇ ਕਾਰਨ ਸੁਸਤ ਰਹਿਣਾ ਉਹ ਵੱਖਰੀ ਗੱਲ। ਜੇਕਰ ਆਪਾਂ ਇਤਿਹਾਸ ਦੇ ਵਿੱਚ ਵੇਖਾਂਗੇ ਨਾ ਝਾਤੀ ਮਾਰ ਕੇ, ਜਦੋਂ ਗੁਰੂ ਨਾਨਕ ਮਹਾਰਾਜ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦੇ ਨੇ, ਜਿਸ ਵੇਲੇ ਉਹਨਾਂ ਨੇ ਵਿਉਂਤ ਇੱਕ ਬਣਾਈ ਹੈ, ਕਿਹਨੂੰ ਉਪਦੇਸ਼ ਦੇਣਾ? ਇੱਕ ਵੈਦ ਨੂੰ। ਵੈਦ ਨੂੰ ਉਪਦੇਸ਼ ਦੇਣ ਵਾਸਤੇ ਨਾ ਉਹਨਾਂ ਵਿਉਂਤ ਬਣਾਈ ਹੈ। ਕੀ ਵਿਉਂਤ ਬਣਾਈ ਹੈ? ਆਪਣੇ ਸਰੀਰ ਨੂੰ ਨਿਢਾਲ ਬਣਾਇਆ। ਸਰੀਰ ਨੂੰ ਨਿਢਾਲ ਕਿਵੇਂ ਬਣਾਇਆ? ਖਾਣਾ ਪੀਣਾ ਛੱਡਿਆ। ਮਾਂ-ਬਾਪ ਦੀ ਨਜ਼ਰ ਦੇ ਵਿੱਚ ਉਹ ਸਰੀਰ ਕਮਜ਼ੋਰੀ ਦੇ ਵਿੱਚ ਹੈ, ਸਰੀਰ ਪੀਲਾ ਪੈ ਚੁੱਕਿਆ। ਦੇਖੋ, ਇੱਕ ਵਿਉਂਤ ਹੈ ਸਤਿਗੁਰੂ ਦੀ। ਦੁਨੀਆ ਦੀ ਨਜ਼ਰ ਦੇ ਵਿੱਚ ਕੀ ਹੋ ਚੁੱਕੇ ਨੇ? ਬਿਮਾਰ। ਪਰ ਜਦੋਂ ਵੈਦ ਨੂੰ ਸੱਦਿਆ ਜਾਂਦਾ, ਗੁਰੂ ਨਾਨਕ ਮਹਾਰਾਜ ਵੈਦ ਨੂੰ ਕੀ ਉਪਦੇਸ਼ ਦੇ ਦਿੰਦੇ ਨੇ? ਕਹਿੰਦੇ ਵੈਦਾ, ਜਿਹੜਾ ਰੋਗ ਤੂੰ ਲੱਭਦਾ ਫਿਰਦਾ ਹੈ ਨਾ, ਉਹ ਰੋਗ ਕਿੱਥੇ ਆ? ਕਰਕ ਕਰੇਜੇ ਮਾਹੇ, ਉਹ ਮੇਰੇ ਅੰਦਰ ਆ। ਤੂੰ ਰੋਗ ਤੇ ਬਾਹਰੋਂ ਲੱਭਦਾ ਫਿਰਦਾ, ਤੂੰ ਬਾਹਰੋਂ ਬਾਂਹ ਫੜ ਕੇ ਲੱਭਦਾ ਫਿਰਦਾ, ਨਬਜ਼ਾਂ ਲੱਭਦਾ, ਕੀ ਰੋਗ ਨਹੀਂ ਲੱਭਣਾ। ਕਹਿੰਦੇ ਆਪਣੇ ਅੰਦਰ ਦਾ ਰੋਗ ਪਛਾਣ। ਜਿਸ ਨੇ ਆਪਣੇ ਅੰਦਰ ਦੇ ਰੋਗ ਨੂੰ ਪਛਾਣਿਆ ਏ, ਉਹੀ ਵੈਦ ਬਣ ਸਕਿਆ, ਉਹੀ ਸੱਚਾ ਵੈਦ ਹੈ ਜਿਹੜਾ ਆਪਣੇ ਆਪ ਨੂੰ ਪਛਾਣ ਗਿਆ। ਉਪਦੇਸ਼ ਗੁਰੂ ਨਾਨਕ ਨੇ, ਪਰ ਕਹਿਣ ਤੋਂ ਭਾਵ ਦੁਨੀਆ ਦੀ ਨਜ਼ਰ ਦੇ ਵਿੱਚ ਉਹ ਇਨਸਾਨ ਹੋ ਸਕਦਾ ਸੁਸਤ ਹੋ ਜਾਵੇ ਜਿਹੜਾ ਸ਼ਬਦ ਦੇ ਲੜ ਲੱਗਾ, ਪਰ ਜਿਹੜਾ ਬਿਮਾਰੀ ਦੇ ਵਸ ਪਿਆ ਉਹਦਾ ਇਲਾਜ ਕਰਾਉਣਾ ਜ਼ਰੂਰੀ ਹੈ। ਪਰ ਸ਼ਬਦ ਦੇ ਵਸ ਪਏ ਦਾ ਕੋਈ ਇਲਾਜ ਨਹੀਂ ਹੈ ਦੁਨਿਆਵੀ ਤੌਰ ਤੇ, ਉਹਦਾ ਇੱਕੋ ਇੱਕ ਇਲਾਜ ਹੈ, ਗੁਰੂ ਨਾਲ ਮਿਲਾਪ। ਸਤਿਗੁਰੂ ਮਹਾਰਾਜ ਕਹਿੰਦੇ, ਉਹ ਕੀ ਕਹਿੰਦੇ ਨੇ? ਰਹਿ ਇਕਾਂਤ। ਉਹ ਸੰਸਾਰ ਦੇ ਵਿੱਚ ਰਹਿੰਦੇ ਐਵੇਂ ਸੰਸਾਰ ਵੱਲੋਂ ਇਕਾਂਤ ਵਸ ਰਹਿੰਦੇ। ਕਹਿੰਦੇ ਕਿਵੇਂ? ਏਕੋ ਮਨ ਵਸਿਆ ਕਿਉਂਕਿ ਮਨ ਦੇ ਵਿੱਚ ਇੱਕ ਦਾ ਵਾਸਾ ਹੋ ਗਿਆ, ਦੋ ਨਹੀਂ ਹੈ। ਬੰਦਾ ਦੁਚਿੱਤੇਪਨ ਦੇ ਵਿੱਚ ਉਦੋਂ ਪੈਂਦਾ ਜਦੋਂ ਦੋ ਮਨ ਦੇ ਵਿੱਚ ਆ ਜਾਣ, ਇੱਧਰ ਜਾਵਾਂ ਕਿ ਇੱਧਰ ਜਾਵਾਂ। ਜਿਵੇਂ ਕਹਾਵਤ ਹੈ ਨਾ, ਦੋ ਬੇੜੀਆਂ ਦਾ ਸਵਾਰ ਭਵਜਲ 'ਚ ਡੁੱਬ ਜਾਂਦਾ, ਉਹ ਪਾਰ ਨਹੀਂ ਲੰਘਦਾ। ਤੇ ਦੋ ਬੇੜੀਆਂ ਦਾ ਸਵਾਰ ਇੱਕ ਵਾਰੀ ਜਿਹੜਾ ਹੋ ਗਿਆ, ਉਹਦਾ ਭਵਜਲ ਤੋਂ ਪਾਰ ਲੰਘਣਾ ਔਖਾ ਹੀ ਹੈ। ਦੋ ਬੇੜੀਆਂ 'ਚ ਪਾਰ ਨਹੀਂ ਲੰਘਿਆ ਜਾ ਸਕਦਾ। ਇਸ ਕਰਕੇ ਬੇੜੀ ਇੱਕ ਦੇ ਵਿੱਚ ਪੈਰ ਰੱਖਣਾ ਪੈਣਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਜਿਹਨੇ ਇੱਕ ਨੂੰ ਮਨ ਦੇ ਵਿੱਚ ਵਸਾਇਆ, ਫਿਰ ਉਹਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ ਨੀ? ਕਹਿੰਦੇ ਆਸਾ ਮਾਹੇ ਨਿਰਾਸੋ, ਉਹ ਆਸਾ ਦੇ ਵਿੱਚ ਉਪਰਾਮ ਰਹਿੰਦਾ, ਨਿਰਾਸ਼ ਰਹਿੰਦਾ। ਭਾਵ ਉਹ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਸੰਸਾਰ ਦੀਆਂ ਜਿਹੜੀਆਂ ਆਸਾਵਾਂ ਨੇ, ਜਿਹੜੀਆਂ ਮਨ ਦੀਆਂ ਖੁਆਇਸ਼ਾਂ ਨੇ, ਉਹਨਾਂ ਨੂੰ ਪੂਰ ਦਿੰਦਾ ਹੈ ਤੇ ਆਸਾਂ ਤੋਂ ਨਿਰਾਸ਼ ਹੋ ਜਾਂਦਾ। ਜਦੋਂ ਆਸਾ ਤੋਂ ਨਿਰਾਸ਼ ਹੋ ਜਾਈਏ ਨਾ, ਤੇ ਮੰਥਨ ਕਰੀਏ ਮਨ ਦਾ, ਫਿਰ ਸ਼ਬਦ ਦਾ ਗਿਆਨ ਅੰਦਰ ਵਸਦਾ। ਸ਼ਬਦ ਨੂੰ ਮਨ ਨੂੰ ਰਿੜਕਣਾ ਪੈਂਦਾ ਹੈ ਜੀ ਵਾਰ-ਵਾਰ, ਤੇ ਸ਼ਬਦ ਨੂੰ ਅੰਦਰ ਘਰ ਕਰਨਾ ਪੈਂਦਾ। ਕਹਿੰਦੇ ਰਹੈ ਇਕਾਂਤ ਏਕੋ ਮਨ ਵਸਿਆ ਆਸਾ ਮਾਹੇ ਨਿਰਾਸੋ। ਆਸਾ ਵੱਲੋਂ ਨਿਰਾਸ਼ ਰਹਿੰਦਿਆਂ ਹੋਇਆਂ ਜਿਹੜਾ ਇੱਕ ਪ੍ਰਭੂ ਨੂੰ ਆਪਣੇ ਮਨ ਦੇ ਵਿੱਚ ਵਸਿਆ ਵੇਖਦਾ ਹੈ, ਉਹ ਸੰਸਾਰ ਸਮੁੰਦਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਸੰਸਾਰ ਤੋਂ ਇਕਾਂਤ ਵਸ ਰਹਿੰਦਾ ਹੈ। ਕਹਿੰਦੇ ਅਗੰਮ ਅਗੋਚਰ ਦੇਖ ਦਿਖਾਏ ਨਾਨਕ ਤਾ ਕਾ ਦਾਸੋ। ਕਹਿੰਦੇ ਅਜਿਹੇ ਜੀਵਨ ਵਾਲਾ ਜੋ ਮਨੁੱਖ ਅਗੰਮ ਤੇ ਅਗੋਚਰ ਰੱਬ ਦੇ ਦਰਸ਼ਨ ਕਰਕੇ ਹੋਰਨਾਂ ਨੂੰ ਦਰਸ਼ਨ ਕਰਾਉਂਦਾ ਏ, ਨਾਨਕ ਉਸ ਦਾ ਦਾਸ ਬਣਦਾ ਹੈ। ਜਿਹੜਾ ਆਪ ਦਰਸ਼ਨ ਕਰਦਾ ਏ ਤੇ ਹੋਰਨਾਂ ਨੂੰ ਦਰਸ਼ਨ ਕਰਾਉਂਦਾ ਹੈ। ਉਹ ਕਿਹੜਾ ਹੈ ਜੀ? ਆਪਾਂ ਜਪਜੀ ਸਾਹਿਬ ਦਾ ਅਖੀਰਲਾ ਸ਼ਲੋਕ ਹੈ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿੰਨਿਆਂ ਨੂੰ ਛੁਡਾ ਕੇ ਲੈ ਜਾਣਗੇ? ਆਪ ਤੇ ਸੋਹਣੇ ਮੁਖ ਵਾਲੇ ਬਣੇ, ਚਿਹਰਾ ਉਜਲਾ ਹੋ ਗਿਆ ਰੱਬ ਦੇ ਦਰਬਾਰ ਦੇ ਵਿੱਚ, ਤੇ ਉਹ ਆਪਣੇ ਉਹਨਾਂ ਨੇ ਆਪਣਾ ਪਾਰ ਕੀਤਾ ਹੀ, ਹੋਰਾਂ ਨੂੰ ਵੀ ਪਾਰ ਕਰਕੇ ਲੈ ਗਏ। ਕਹਿੰਦੇ ਨਾਨਕ ਉਹਨਾਂ ਦਾ ਦਾਸ ਬਣਦਾ ਹੈ ਜਿਹੜੇ ਅਗੰਮ ਅਗੋਚਰ ਦੇਖ ਦਿਖਾਏ, ਵੇਖਦੇ ਨੇ ਤੇ ਵਿਖਾਉਂਦੇ ਨੇ। ਇਹ ਸਿੱਖ ਦੀ ਜ਼ਿੰਦਗੀ ਦਾ ਸਿਧਾਂਤ ਹੈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੀ ਹੈ। ਜਿਹਨੇ ਨਾਮ ਜਪਿਆ ਉਹਨੇ ਦੂਸਰੇ ਨੂੰ ਵੀ ਨਾਮ ਜਪਾਇਆ ਏ। ਜੇ ਭਾਈ ਭਗੀਰਥ ਇਹ ਸੋਚ ਕੇ ਬਹਿ ਜਾਂਦੇ ਨਾ, ਕਿਉਂ ਮੈਂ ਭਾਈ ਸਨਮੁਖ ਨੂੰ ਕਿਉਂ ਦੱਸਾਂ ਗੁਰੂ ਨਾਨਕ ਦਾ ਰਾਹ, ਕਿਉਂ ਗੁਰੂ ਨਾਨਕ ਦਾ ਉਪਦੇਸ਼ ਭਾਈ ਸਨਮੁਖ ਨੂੰ ਦਵਾਂ, ਤੇ ਭਾਈ ਸਨਮੁਖ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਨਹੀਂ ਸੀ ਆਉਣ ਵਾਲਾ।
ਭਾਈ ਭਗੀਰਥ ਨਹੀਂ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਭਾਈ ਸਣਮੁਖ ਨੂੰ ਲਿਆਂਦਾ। ਭਾਈ ਸਣਮੁਖ ਦੇ ਸੰਗਤ ਸਦਕਾ ਹੀ ਸ਼੍ਰੀ ਲੰਕਾ ਦਾ ਰਾਜਾ ਸ਼ਿਵਨਾਭ ਗੁਰੂ ਨਾਨਕ ਦੇ ਚਰਨਾਂ ਦਾ ਭੌਰਾ ਬਣ ਭਾਈ ਸਣਮੁਖ ਦੇ ਸਦਕਾ, ਕਿਉਂਕਿ ਸਿੱਖ ਨੇ ਗੁਰੂ ਨਾਨਕ ਦੇ ਉਪਦੇਸ਼ ਨੂੰ ਮੰਨਿਆ ਹੈ ਕਿ ਆਪ ਜਪੈ ਅਵਰੈ ਨਾਮ ਜਪਾਵੇਂ, ਆਪ ਜਪਣਾ ਏ ਤੇ ਦੂਸਰੇ ਨੂੰ ਜਪਾਉਣਾ ਹੈ। ਜਿੱਥੇ ਅਸੀਂ ਆਪ ਵਾਹਿਗੁਰੂ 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 ਕਰਦੇ ਹਾਂ ਨਾ, ਰਾਮ ਰਾਮ ਅੱਲਾ ਅੱਲਾ ਖੁਦਾ ਖੁਦਾ ਕਹਿੰਦੇ ਆ, ਉੱਥੇ ਨਾਲ ਬੈਠੇ ਨੂੰ ਵੀ ਕਹਿਣਾ ਕਿ ਬੋਲ ਵਾਹਿਗੁਰੂ। ਤੇ ਜਿਹਨੇ ਆਪ ਜਪਿਆ, ਵੇਖੋ ਜੀ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਕੀ ਹੈ? ਆਪਾਂ ਅਰਦਾਸ ਵੇਲੇ ਕਹਿੰਦੇ ਆ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ ਤੇ ਸਰਬੱਤ ਦੇ ਵਿੱਚ ਮੈਂ ਵੀ ਆਉਣਾ ਨਾ, ਤੁਸੀਂ ਵੀ ਆਉਂਦੇ ਹੋ। ਜਿੰਨੇ ਸਰਬੱਤ ਦਾ ਭਲਾ ਮੰਨਿਆ ਉਹਨੇ ਆਪਣਾ ਵੀ ਮੰਗਿਆ ਹੈ, ਕਿਉਂਕਿ ਸਰਬੱਤ ਦੇ ਵਿੱਚ ਖੁਦ ਵੀ ਆ। ਤੇ ਜਿੱਦਣ ਸਾਨੂੰ ਸਾਰਿਆਂ ਦਾ ਭਲਾ ਮੰਗਣਾ ਆ ਗਿਆ, ਆਪਣਾ ਭਲਾ ਤੇ ਰੱਬ ਨੇ ਉਦਣ ਆਪੇ ਹੀ ਕਰ ਦੇਣਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਮਝਾਉਂਦੇ ਨੇ। ਅੱਗੇ ਜਿਹੜਾ ਹੈ ਇਹ ਫਿਰ ਚਰਪੜਨਾਥ ਜਿਹੜਾ ਸਿੱਧ ਹੈ ਉਹ ਫਿਰ ਪ੍ਰਸ਼ਨ ਕਰਦਾ, ਕਹਿੰਦਾ ਚਰ ਸੁਆਮ ਸੁਣ ਸੁਆਮੀ ਅਰਦਾਸ ਹਮਾਰੀ। ਗੁਰੂ ਨਾਨਕ ਮਹਾਰਾਜ ਜੀ ਦੇ ਅੱਗੇ ਝੁਕ ਜਾਂਦਾ ਹੈ। ਫਿਰ ਕਹਿੰਦਾ ਹੇ ਸੁਆਮੀ ਮੇਰੀ ਬੇਨਤੀ ਸੁਣੋ, ਕੀ ਪੁੱਛੋ ਸਾਚ ਵਿਚਾਰੋ। ਕਹਿੰਦੇ ਮੈਂ ਹੁਣ ਸਹੀ ਸਹੀ ਪ੍ਰਸ਼ਨ ਪੁੱਛਾਂਗਾ, ਸਹੀ ਵਿਚਾਰ ਪੁੱਛਾਂਗਾ, ਕਿਉਂਕਿ ਪਹਿਲੋਂ ਤੇ ਕੀ ਸੀ, ਆਪਣਾ ਹੰਕਾਰ ਦਿਖਾ ਰਿਹਾ ਸੀ ਕਿ ਮੈਂ ਬੜਾ ਵੱਡਾ ਸਿੱਧ ਹਾਂ, ਪਰ ਇੱਥੇ ਹੁਣ ਸੁਆਮੀ ਮੰਨ ਲਿਆ ਗੁਰੂ ਨਾਨਕ ਨੂੰ, ਗੁਰੂ ਨਾਨਕ ਦੇ ਚਰਨਾਂ ਦਾ ਭੌਰਾ ਬਣ ਗਿਆ। ਫਿਰ ਕਹਿੰਦਾ ਕਹਿੰਦਾ ਸੁਣ ਸੁਆਮੀ ਅਰਦਾਸ ਹਮਾਰੀ, ਪੁੱਛੋ ਸਾਚ ਵਿਚਾਰੋ, ਰੋਸ ਨ ਕੀਚੈ ਉੱਤਰ ਦੀਜੈ, ਕਿਉ ਪਾਈਐ ਗੁਰਦੁਆਰੋ। ਕਹਿੰਦੇ ਗੁੱਸਾ ਨਾ ਕਰੋ, ਮੈਨੂੰ ਮੇਰੇ ਸਵਾਲਾਂ ਦਾ ਜਵਾਬ ਦੇ ਦਿਓ, ਉੱਤਰ ਦੇ ਦੇਵੋ। ਮੈਨੂੰ ਇਹ ਦੱਸੋ ਕਿ ਇਸ ਸੰਸਾਰ ਸਮੁੰਦਰ ਦੇ ਵਿੱਚ ਰਹਿੰਦਿਆਂ ਹੋਇਆਂ ਗੁਰੂ ਦੇ ਦਰ ਤੇ, ਗੁਰੂ ਦੇ ਦਰ ਨੂੰ ਕਿਵੇਂ ਪ੍ਰਾਪਤ ਕਰੀਦਾ, ਭਾਵ ਗੁਰੂ ਦੇ ਦਰ ਤੇ ਪਹੁੰਚੀਦਾ ਕਿਵੇਂ ਹੈ, ਮੈਨੂੰ ਇਸ ਦਾ ਜਵਾਬ ਦਿਓ। ਕਿਉਂਕਿ ਗੁਰੂ ਹੁਣ ਸਵਾਲ ਜਿਹੜੇ ਨੇ, ਜਿੰਨੇ ਅੱਗੇ ਸਵਾਲ ਆਉਣਗੇ ਸਾਰੇ ਸਵਾਲ ਜਵਾਬ ਉਹ ਆਉਣਗੇ ਜਿਨ੍ਹਾਂ ਦਾ ਜਵਾਬ ਦੇਣਾ ਬਣਦਾ। ਗੁਰੂ ਨਾਨਕ ਮਹਾਰਾਜ ਜੀ ਨੂੰ ਕਹਿੰਦੇ ਨੇ, ਕਹਿੰਦੇ ਰੋਸ ਨਾ ਕੀਚੈ ਉੱਤਰ ਦੀਜੈ, ਕਿਉ ਪਾਈਐ ਗੁਰਦੁਆਰੋ। ਕਿਸ ਤਰੀਕੇ ਦੇ ਨਾਲ ਗੁਰੂ ਦੇ ਦਰ ਨੂੰ ਪ੍ਰਾਪਤ ਕਰੀਦਾ ਹੈ, ਸਤਿਗੁਰੂ ਕਿਰਪਾ ਕਰੋ। ਸਤਿਗੁਰੂ ਜਵਾਬ ਦਿੰਦੇ ਨੇ, ਕਹਿੰਦੇ ਇਹ ਮਨ ਚਲਤੋ ਸੱਚ ਘਰ ਬੈਸੇ, ਨਾਨਕ ਨਾਮ ਆਧਾਰੋ।
ਗੁਰੂ ਸਾਹਿਬ ਜੀ ਜਵਾਬ ਦਿੰਦੇ ਨੇ, ਕੀ ਕਹਿੰਦੇ? ਕਹਿੰਦੇ ਨਾਮ ਦੇ ਆਸਰੇ ਰਾਹੀਂ ਨਾ ਇਹ ਜਿਹੜਾ ਮਨ ਚਲਤੋ ਤੋਂ ਭਾਵ ਹੈ ਚੰਚਲ। ਕਹਿੰਦੇ ਜਿਹੜਾ ਮਨ ਸਾਡਾ ਚੰਚਲ ਹੈ ਨਾ, ਇਹਨੂੰ ਆਪਣੇ ਸੱਚੇ ਧਾਮ ਟਿਕਾਣੇ ਦੇ ਵਿੱਚ ਟਿਕਾ ਦਈਏ। ਭਾਵ ਇਹਨੂੰ ਜਿੱਥੇ ਇਹਦਾ ਟਿਕਾਣਾ ਅਸਲ ਦੇ ਵਿੱਚ ਉੱਥੇ ਇਹਨੂੰ ਬਿਠਾ ਦਈਏ। ਜਿਹੜਾ ਮਨ ਦਾ ਟਿਕਾਣਾ, ਮਨ ਦਾ ਟਿਕਾਣਾ ਕੀ ਹੈ? ਸ਼ਬਦ ਹੈ। ਮਨ ਦਾ ਟਿਕਾਣਾ ਕੀ ਹੈ? ਪਰਮਾਤਮਾ ਹੈ। ਜਦੋਂ ਇਸ ਮਨ ਨੂੰ ਟਿਕਾ ਦਈਏ, ਮਨ ਨੂੰ ਆਧਾਰ ਰੱਬ ਦੇ ਨਾਮ ਦਾ ਦੇ ਦਈਏ, ਕਹਿੰਦੇ ਫਿਰ ਆਪੇ ਮੇਲ ਮਿਲਾਏ ਕਰਤਾ ਲਾਗੈ ਸਾਚ ਪਿਆਰੋ। ਕਹਿੰਦੇ ਫਿਰ ਇਹੋ ਜਿਹਾ ਪਿਆਰ ਸੱਚੇ ਰੱਬ ਦੇ ਵਿੱਚ ਆਪੇ ਹੀ ਬਣਦਾ, ਆਪੇ ਹੀ ਜੁੜਦਾ ਜਾਂਦਾ ਹੈ ਜਦੋਂ ਮਨ ਟਿਕ ਜਾਵੇ। ਅੱਜ ਤੇ ਸਾਡਾ ਮਨ ਦੌੜਦਾ ਫਿਰਦਾ, ਮਨ ਦੁਚਿੱਤੇਪਨ ਦੇ ਵਿੱਚ ਰਹਿੰਦਾ, ਕਿੱਧਰ ਜਾਈਏ, ਕੀ ਕਰੀਏ, ਕਰੀਏ ਕਿ ਨਾ ਕਰੀਏ, ਕਰ ਲਿਆ ਤਾਂ ਕੀ ਹੋਵੇਗਾ, ਜੇ ਨਾ ਕੀਤਾ ਤੇ ਨੁਕਸਾਨ ਨਾ ਹੋ ਜਾਵੇ। ਅਸੀਂ ਇਸੇ ਕਰਕੇ ਡਰਦੇ ਰਹਿੰਦੇ ਆ ਨਾ, ਸਾਡਾ ਮਨ ਦਾ ਵਹਿਮ ਹੀ ਇਹ ਆ। ਸੱਚ ਜਾਣਿਓ, ਜਿੱਦਣ ਭਾਈ ਤੀਰਥਾ ਗੁਰੂ ਨਾਨਕ ਦੇ ਚਰਨਾਂ ਦੇ, ਵਾਹਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆਉਂਦਾ ਹੈ, ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਸਿੱਖੀ ਦੀ ਦਾਤ ਮੰਗਦਾ ਹੈ, ਸਤਿਗੁਰੂ ਨੇ ਉਹਨੂੰ ਮੋੜ ਤੇ ਦਿੱਤਾ, ਵਾਪਸ ਘੱਲ ਦਿੱਤਾ ਕਿ ਭਾਈ ਸਿੱਖਾ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ। ਤੇ ਜੇ ਭਾਈ ਤੀਰਥਾ ਮਨ ਦੇ ਵਿੱਚ ਇਹ ਧਾਰਨ ਕਰਕੇ ਬੈਠ ਜਾਂਦਾ ਕਿ ਮੈਨੂੰ ਤੇ ਗੁਰੂ ਨੇ ਸੁਣਿਆ ਹੀ ਨਹੀਂ, ਮੈਨੂੰ ਤੇ ਗਲਵੱਕੜੀ ਦੇ ਵਿੱਚ ਲਾਇਆ ਹੀ ਨਹੀਂ, ਮੇਰੀ ਤੇ ਗੁਰੂ ਨੇ ਆਦਰ ਕੀਤਾ ਹੀ ਨਹੀਂ, ਪਰ ਉਹ ਇਸ ਵਹਿਮ ਨੂੰ ਨਹੀਂ ਪਾਲ ਕੇ ਬੈਠਾ। ਉਹ ਗੁਰੂ ਤੋਂ ਬੇਮੁਖ ਨਹੀਂ ਹੋਇਆ। ਉਹਨੇ ਕੀ ਕੀਤਾ ਸੀ ਜੀ? ਗੁਰੂ ਨਾਨਕ ਦੀ ਸਿੱਖੀ ਧਾਰਨ ਕਰਨ ਦੇ ਵਾਸਤੇ ਆਪਣੇ ਘਰ ਜਾਂਦਾ ਏ। ਹੁਣ ਦੇਖੋ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਭਾਈ ਤੀਰਥ ਦੇ ਘਰ ਤੇ ਨਾ ਤਾਂ ਕਹੀ ਲੈ ਕੇ ਜਾਂਦੇ ਆ, ਨਾ ਬੰਦਿਆਂ ਨੂੰ ਭੇਜਦੇ ਆ। ਸਿਰਫ ਇੰਨੇ ਲਫ਼ਜ਼ ਵਰਤਦੇ ਆ ਕਿ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ। ਭਾਈ ਤੀਰਥਾ ਘਰ ਜਾ ਕੇ ਸਭ ਤੋਂ ਪਹਿਲਾਂ ਆਪਣਾ ਪੀਰਖਾਨਾ ਤੋੜਦਾ, ਘਰ ਦੇ ਵਿੱਚ ਬਣਾਇਆ ਹੈ। ਹੁਣ ਜੇ ਵਹਿਮ ਪਾ ਲੈਂਦਾ ਭਾਈ ਤੀਰਥਾ ਕਿ ਮੈਂ ਪੀਰਖਾਨਾ ਤੋੜ ਦਿੱਤਾ ਤੇ ਮੇਰਾ ਟੱਬਰ ਦਾ ਨੁਕਸਾਨ ਨਾ ਹੋ ਜਾਵੇ, ਮੇਰੇ ਜੀਆਂ ਜੰਤਾਂ ਦਾ ਨੁਕਸਾਨ ਨਾ ਹੋ ਜਾਵੇ, ਭਾਵੇਂ ਉਹ ਬਾਅਦ ਦੇ ਵਿੱਚ ਜਾ ਕੇ ਹੋਇਆ ਸ਼ਰਾਰਤੀਆਂ ਵੱਲੋਂ ਉਹਨਾਂ ਦੇ ਪਸ਼ੂਆਂ ਤੱਕ ਮਾਰ ਦਿੱਤੇ ਗਏ, ਬੱਤੀ ਪਿੰਦਰ ਬੱਤੀ ਪਿੰਡਾਂ ਦੀ ਚੌਧਰ ਉਹਨਾਂ ਤੋਂ ਖੋਹ ਲਿੱਤੀ ਗਈ, ਪਰ ਉਹਨੇ ਗੁਰੂ ਦੇ ਨਾਨਕ ਨੂੰ, ਗੁਰੂ ਨਾਨਕ ਦੇ ਘਰ ਨੂੰ ਪਿੱਠ ਨਹੀਂ ਵਿਖਾਈ। ਉਹ ਸਭ ਕੁਝ ਕੁਰਬਾਨ ਕਰਕੇ ਆ ਗਿਆ। ਘਰ ਜਾ ਕੇ ਪੀਰਖਾਨਾ ਤੋੜਦਾ ਤੇ ਘਰ ਵਾਲੀ ਨੂੰ ਕਹਿੰਦਾ, ਲੈ ਮੈਂ ਪੀਰਖਾਨਾ ਤੋੜਦਾ। ਉਹ ਵੀ ਅੱਗੋਂ ਸਿਆਣੀ ਕਹਿੰਦੀ, ਤੂੰ ਤੋੜਦਾ ਤੇ ਮੈਂ ਇੱਟਾਂ ਬਾਹਰ ਕੱਢਦੀ, ਤੂੰ ਤੋੜਦਾ ਏ ਤੇ ਮੈਂ ਇੱਟਾਂ ਬਾਹਰ ਕੱਢਦੀ ਆ। ਕਿਉਂ? ਕਹਿੰਦੇ ਕਾਰਨ, ਕਹਿੰਦੇ ਅੱਜ ਮੈਂ ਉਹਨੂੰ ਮਿਲ ਕੇ ਆਇਆ ਵਾਂ ਜਿਹਦਾ ਉਪਦੇਸ਼ ਜ਼ਿੰਦਗੀ ਨੂੰ ਸੁਧਾਰ ਦਿੰਦਾ ਹੈ, ਜਿਹਦੇ ਉਪਦੇਸ਼ ਨੂੰ ਨਾ ਚੋਰ ਚੋਰੀ ਕਰ ਸਕੇ, ਨਾ ਅੱਗ ਸਾੜ ਸਕੇ, ਨਾ ਬਾਣੀ ਡੋਬ ਸਕੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾ ਨ ਸਾਕੈ ਜਾਲੇ। ਉਹਦੇ ਉਪਦੇਸ਼ ਨੂੰ ਕੋਈ ਚੋਰੀ ਨਹੀਂ ਕਰ ਸਕਦਾ, ਉਹਨੂੰ ਧਾਰਨ ਕਰਕੇ ਆਇਆ। ਜੇ ਭਾਈ ਤੀਰਥਾ ਜੀ ਵਹਿਮ ਦੇ ਵਿੱਚ ਪੈ ਜਾਂਦੇ ਨਾ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਤੀਰਥੇ ਨੂੰ ਛਾਤੀ ਦੇ ਨਾਲ ਨਹੀਂ ਸੀ ਲਾਉਣਾ, ਭਾਈ ਤੀਰਥੇ ਨੂੰ ਨਹੀਂ ਸੀ ਕਹਿਣਾ ਮੰਝ ਗੁਰੂ ਕਾ ਪਿਆਰਾ, ਉਹਨੂੰ ਆਪਣੀ ਛਾਤੀ ਦੇ ਨਾਲ ਬੋਹਿਥੇ ਦਾ ਖਿਤਾਬ ਨਹੀਂ ਸੀ ਦੇਣਾ। ਉਹਨੇ ਵਹਿਮ ਕੱਢੇ ਨੇ ਤੇ ਗੁਰੂ ਦਾ ਪਿਆਰਾ ਬਣ ਗਿਆ, ਮੰਝ ਦਾ ਖਿਤਾਬ, ਵਿਚੋਲੇ ਦਾ ਖਿਤਾਬ ਮਿਲ ਗਿਆ। ਪਰ ਸੰਭਵ ਤਾਂ ਆ ਜਦੋਂ ਅੰਦਰ ਰੱਬ ਆ ਕੇ ਵਸ ਜਾਂਦਾ ਹੈ, ਜਿਹਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਜਵਾਬ ਉਸ ਚਰਪਟਨਾਥ ਜੋਗੀ ਨੂੰ ਦਿੰਦੇ ਪਏ ਨੇ ਕਿ ਆਪੇ ਮੇਲ ਮਿਲਾਏ ਕਰਤਾ ਲਾਗੈ ਸਾਚ ਪਿਆਰੋ। ਜਦੋਂ ਸੱਚ ਦੇ ਵਿੱਚ ਪਿਆਰ ਜੁੜ ਜਾਵੇ, ਪਿਆਰ ਬਣ ਜਾਵੇ, ਉਹ ਕਰਤਾਰ ਰੱਬ ਆਪ ਆ ਕੇ ਮਿਲਾਪ ਕਰਦਾ ਹੈ। ਅੱਗੇ ਮੇਰੇ ਮਾਲਕ ਕਹਿੰਦੇ, ਅੱਗੇ ਦੇ ਜਿਹੜਾ ਜਿਹੜਾ ਫਿਰ ਸਵਾਲ ਹੈ, ਅਗਲਾ ਸਵਾਲ ਜਿਹੜਾ ਹੈ ਨਾ, ਪਹਿਲੋਂ ਜਿੰਨੇ ਸਵਾਲ ਕੀਤੇ ਸੀ ਉਹ ਚਰਪਟਨਾਥ ਨੇ ਕੀਤੇ ਸੀ। ਕਿੰਨੇ ਕੀਤੇ ਸੀ ਜੀ? ਚਰਪਟਨਾਥ ਨੇ। ਹੁਣ ਅਗਲੇ ਸਵਾਲ ਨੇ ਜਿਹੜੇ ਇਹ ਲੋਹਾ ਰੀਪਾ ਨਾਮ ਦਾ ਜਿਹੜਾ ਸਿੱਧ ਹੈ ਨਾ, ਲੋਹਾ ਰੀਪਾ ਉਹਦਾ ਨਾਮ ਹੈ, ਚੁਰਾਸੀ ਸਿੱਧਾਂ ਦੇ ਵਿੱਚੋਂ ਤੀ ਦੂਜੇ ਨੰਬਰ ਤੇ ਇਹ ਸਵਾਲ ਜਵਾਬ ਕਰਨ ਦੇ ਵਾਸਤੇ ਲੋਹਾ ਰੀਪਾ ਆਉਂਦਾ। ਸਤਿਗੁਰੂ ਮਹਾਰਾਜ ਜੀ ਦੇ ਨਾਲ ਵਾਰਤਾਲਾਪ ਕਰਦੇ ਨੇ, ਸਵਾਲ ਕਰਦਾ ਕੀ ਕਹਿੰਦਾ, ਕਹਿੰਦੇ ਹਾਟੀ ਬਾਟੀ ਰਹਿ ਨਿਰਾਲੇ ਰੂਖ ਬਿਰਖ ਉਦਿਆਨੇ। ਲੋਹਾ ਰੀਪਾ ਜੋਗ ਮਤ ਨੂੰ ਦੱਸਦਾ ਕੀ ਜੋਗ ਮਤ ਕੀ ਹੈ? ਕਹਿੰਦੇ ਜੋਗ ਮਤ ਇਹ ਹੈ, ਕਹਿੰਦੇ ਦੁਨੀਆ ਦੇ ਜਿਹੜੇ ਮੇਲਿਆਂ ਜਿਹੜੀ ਮੇਲੇ ਦੀਆਂ ਤਮਾਸ਼ੇ, ਖੇਡ ਤਮਾਸ਼ੇ ਨੇ, ਸੰਸਾਰਕ ਝਮੇਲਿਆਂ ਤੋਂ ਕਹਿੰਦੇ ਅਸੀਂ ਵੱਖਰੇ ਹੋ ਕੇ ਜੰਗਲਾਂ ਦੇ ਵਿੱਚ ਰਹਿੰਦੇ। ਸੰਸਾਰ ਦੇ ਜਿੰਨੇ ਵੀ ਝਮੇਲੇ ਨੇ, ਟੱਬਰ ਦੇ, ਪਰਿਵਾਰ ਦੇ, ਉਹ ਕਹਿੰਦੇ ਅਸੀਂ ਛੱਡ ਦਿੱਤੇ ਆ, ਅਸੀਂ ਉਹ ਸਾਰਾ ਕੁਝ ਛੱਡ ਕੇ ਜੰਗਲਾਂ 'ਚ ਆ ਕੇ ਤੇ ਇੱਥੇ ਆ ਕੇ ਕੀ ਕੀਤਾ? ਕਹਿੰਦੇ ਕੰਦ ਮੂਲ ਆਹਾਰੋ ਖਾਈਐ। ਅਸੀਂ ਕੰਦ ਮੂਲ ਖਾਣੇ, ਗਾਜਰਾਂ ਮੂਲੀਆਂ, ਜਿਹੜੀ ਧਰਤੀ ਦੀ ਪੈਦਾਇਸ਼ ਆ। ਕਹਿੰਦੇ ਅਸੀਂ ਭੋਜਨ ਬਾਹਰੋਂ ਨਹੀਂ ਛਕਦੇ, ਅਸੀਂ ਜੰਗਲਾਂ 'ਚ ਰਹਿ ਕੇ ਕੀ ਕਰਦੇ ਆ? ਕੰਦ ਮੂਲ ਆਹਾਰੋ ਖਾਈਐ, ਔਦੂ ਬੋਲੇ ਗਿਆਨੈ। ਕਹਿੰਦੇ ਇਹ ਲੋਹਾ ਰੀਪਾ ਜਿਹੜਾ ਜੋਗੀ ਏ, ਇਹ ਗਿਆਨ ਮਾਰਗ ਨੂੰ ਇਵੇਂ ਦੱਸਦਾ ਕਿ ਜੋਗ ਦਾ ਗਿਆਨ ਮਾਰਗ ਇਹ ਹੈ। ਪਹਿਲਾਂ ਟੱਬਰ ਛੱਡਣਾ ਪੈਣਾ ਏ, ਸੰਸਾਰ ਛੱਡਣਾ ਪੈਣਾ ਏ, ਜੰਗਲਾਂ 'ਚ ਆਉਣਾ ਪੈਣਾ ਏ, ਫਿਰ ਖਾਣਾ ਪੀਣਾ ਛੱਡ ਕੇ ਖਾਣਾ ਪੀਣਾ ਛੱਡ ਕੇ ਫਿਰ ਕੀ ਕਰਨਾ ਪੈਣਾ ਏ ਜੀ? ਕਹਿੰਦੇ ਫਿਰ ਤੁਹਾਨੂੰ ਕੰਦ ਮੂਲ ਖਾਣੇ ਪੈਣੇ ਨੇ।
ਭੋਜਨ ਛੱਡਣਾ ਪੈਣਾ ਹੈ, ਥੋੜਾ ਖਾਣਾ ਹੈ, ਥੋੜਾ ਸੌਣਾ ਹੈ। ਜਿਹੜੀ ਗੱਲ ਉੱਤੇ ਕਰਕੇ ਆਏ ਨੇ ਕਿ ਹਾਟੀ ਬਾਟੀ ਰਹਿ ਨਿਰਾਲੇ, ਜਿਹੜੇ ਥੋੜਾ ਖਾਂਦੇ ਨੇ ਥੋੜਾ ਸੌਂਦੇ ਨੇ। ਕਹਿੰਦੇ ਫੇਰ ਕਹਿੰਦੇ ਕੰਦ ਮੂਲ ਆਹਾਰੋ ਖਾਈਐ, ਔਧੈ ਔਧੂ ਬੋਲੇ ਗਿਆਨੇ ਤੀਰਥ ਨਾਈਐ। ਆ ਲਫ਼ਜ਼ ਵੇਖਿਓ, ਇਹ ਲਫ਼ਜ਼ ਲੋਹਾ ਰੀਪਾ ਦੇ ਨੇ। ਤੇ ਅੱਜ ਸਾਡੇ ਸਿੱਖ ਅਣਜਾਣ ਮੱਤ ਦੇ ਕਈ ਲੋਕ ਇਸ ਪੰਕਤੀ ਨੂੰ ਨਾ ਬੱਸ ਦੇ ਉੱਤੇ ਲਿਖਵਾਉਣਗੇ, ਬੱਸ ਦੇ ਅੱਗੇ ਲਿਖਵਾਉਣਗੇ ਬੈਨਰ ਬਣਵਾ ਕੇ। ਤੇ ਅਸੀਂ ਕਿੱਥੇ ਚੱਲੇ ਆਂ ਜੀ? ਕਹਿੰਦੇ ਤੀਰਥ ਤੇ ਨਹਾਉਣ ਚੱਲੇ ਆਂ। ਕੌਣ ਕਹਿੰਦੀ ਹੈ? ਬਾਣੀ ਕਹਿੰਦੀ ਕਿ ਤੀਰਥ ਨਹਾਈਏ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਇਹ ਕਹਿੰਦੇ ਬਾਣੀ ਕਹਿੰਦੀ ਹੈ ਕਿ ਅਸੀਂ ਤਾਂ ਤੀਰਥ ਤੇ ਨਹਾਉਣ ਚੱਲੇ ਆਂ। ਪਰ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਇਹ ਜਿਹੜਾ ਲਫ਼ਜ਼ ਆ ਰਿਹਾ ਇਹ ਤਾਂ ਲੋਹਾ ਰੀਪਾ ਕਹਿ ਰਿਹਾ। ਉਹ ਜੋਗ ਮਤ ਦੱਸ ਰਿਹਾ ਕਿ ਜੋਗ ਮਤ ਹੈ ਕੀ ਹੈ। ਉਹ ਕਹਿੰਦਾ ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਕਹਿੰਦੇ ਤੀਰਥ ਤੇ ਇਸ਼ਨਾਨ ਕਰਦੇ ਆ, ਇਸ ਦਾ ਫਲ ਮਿਲਦਾ ਕੀ? ਸੁੱਖ, ਸੁੱਖ ਰੂਪੀ ਫਲ ਮਿਲਦਾ ਏ। ਤੇ ਕਹਿੰਦੇ ਜ਼ਿੰਦਗੀ ਦੇ ਵਿੱਚ ਫਿਰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਇਹ ਤੀਰਥ ਨਹਾਉਣ ਦਾ ਉਹ ਦੱਸਦਾ ਪਿਆ, ਇਹ ਗੁਰੂ ਗੁਰਮਤ ਦਾ ਸਿਧਾਂਤ ਨਹੀਂ ਹੈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਨਹੀਂ ਹੈ, ਇਹ ਲੋਹਾ ਰੀਪਾ ਕਹਿ ਰਿਹਾ। ਕਹਿੰਦੇ ਫਿਰ ਕਹਿੰਦੇ ਗੋਰਖ ਪੂਤ, ਕੌਣ ਕਹਿ ਰਿਹਾ ਜੀ? ਗੋਰਖ ਪੂਤ, ਗੋਰਖਨਾਥ ਦਾ ਪੁੱਤਰ ਭਾਵ ਚੇਲਾ। ਕਹਿੰਦੇ ਲੋਹਾ ਰੀਪਾ ਬੋਲੇ, ਲੋਹਾ ਰੀਪਾ ਬੋਲ ਰਿਹਾ ਏ ਕਿ ਜੋਗ ਜੁਗਤ ਬਿਦਸਾਈ, ਇਹੀ ਜੋਗ ਦੀ ਜੁਗਤੀ ਹੈ, ਇਹੀ ਜੋਗ ਦੀ ਵਿਧੀ ਹੈ, ਇਹ ਜੁਗਤ ਹੈ ਜੋਗ ਦੀ ਜੇ ਕਿਸੇ ਨੇ ਪ੍ਰਾਪਤ ਕਰਨੀ ਹੈ। ਹੁਣ ਇਹਦਾ ਜਵਾਬ ਗੁਰੂ ਨਾਨਕ ਮਹਾਰਾਜ ਜੀ ਨੇ ਦਿੱਤਾ। ਅੱਗੇ ਕੀ ਜਵਾਬ ਹੈ? ਕਹਿੰਦੇ ਹਾਟੀ ਬਾਟੀ ਨੀਂਦ ਨਾ ਆਵੈ, ਪਰ ਕਰ ਚਿੱਤ ਨਾ ਡੁਲਾਈਐ। ਗੁਰੂ ਜੀ ਕਹਿਣ ਲੱਗੇ, ਕਹਿੰਦੇ ਅਸਲ ਦੇ ਵਿੱਚ ਗਿਆਨ ਦੀ ਵਿਚਾਰ ਇਹ ਹੈ ਕਿ ਦੁਨੀਆ ਦੇ ਧੰਦਿਆਂ ਦੇ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਨੂੰ ਨੀਂਦ ਨਾ ਆਵੇ, ਭਾਵ ਦੁਨਿਆਵੀ ਧੰਦਿਆਂ ਦੇ ਵਿੱਚ ਨਾ ਫਸੇ। ਇਹ ਹੈ ਅਸਲ ਦੇ ਵਿੱਚ ਜਾਗਣਾ। ਤੁਸੀਂ ਕਹਿੰਦੇ ਹੋ ਕਿ ਥੋੜਾ ਖਾਣੇ ਥੋੜਾ ਸੌਂਦੇ ਆ, ਇਹ ਸਿਧਾਂਤ ਹੈ। ਕਹਿੰਦੇ ਗੁਰਮਤ ਨਹੀਂ ਹੈ। ਗੁਰਮਤ ਦਾ ਤਾਂ ਸਿਧਾਂਤ ਇਹ ਹੈ ਕਿ ਹਾਟੀ ਬਾਟੀ ਨੀਂਦ ਨਾ ਆਵੇ, ਦੁਨੀਆ ਦੇ ਧੰਦਿਆਂ ਦੇ ਵਿੱਚ ਰਹਿੰਦਿਆਂ, ਸੰਸਾਰਿਕ ਫਰਜ਼ ਨਿਭਾਉਂਦਿਆਂ ਹੋਇਆਂ ਮੋਹ ਦੀ ਨੀਂਦਰੋਂ ਜਾਗਦੇ ਰਹੀਏ। ਕਹਿੰਦੇ ਪਰ ਘਰ ਚਿੱਤ ਨਾ ਡੁਲਾਏ, ਕਹਿੰਦੇ ਪਰਾਏ ਘਰ ਦੇ ਵਿੱਚ ਮਨ ਨਾ ਡੋਲੇ। ਕਹਿੰਦੇ ਤੁਹਾਡਾ ਡੋਲਦਾ ਹੀ ਪਰਾਏ ਘਰ ਦੇ ਵਿੱਚ ਜਾ ਕੇ। ਤੁਸੀਂ ਆਪਣੇ ਆਪ ਨੂੰ ਸਿੱਧ ਅਖਵਾਉਂਦੇ ਹੋ ਤੇ ਸੇ ਪਲਦੇ ਵੀ ਦੂਸਰਿਆਂ ਦੇ ਘਰਾਂ ਤੇ, ਉਹ ਚਿੱਤ ਵੀ ਡੋਲਦਾ।
ਕਹਿੰਦੇ ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨਾ ਜਾਈ। ਬਿਨ ਨਾਵੈ, ਮਾਫ ਕਰਨਾ, ਨਾਵੈ ਨਹੀਂ ਨਾਵੈ, ਭਾਵ ਬਿਨਾ ਨਾਮ। ਕਹਿੰਦੇ ਬਿਨ ਨਾਵੈ ਮਨ ਟੇਕ ਨ ਟਿਕਈ, ਨਾਨਕ ਭੂਖ ਨਾ ਜਾਈ। ਕਹਿੰਦੇ ਪਰ ਹੇ ਨਾਨਕ, ਰੱਬ ਤੇ ਬਿ ਨਾਮ ਤੋਂ ਬਿਨਾ ਮਨ ਨਹੀਂ ਟਿਕਦਾ, ਮਨ ਟਿਕ ਨਹੀਂ ਸਕਦਾ। ਮਾਇਆ ਤੇ ਤ੍ਰਿਸ਼ਨਾ ਦੀ ਜਿਹੜੀ ਅੰਦਰ ਹੱਟੀ ਬਲਦੀ ਹੈ, ਉਹ ਰੱਬ ਦੇ ਨਾਮ ਤੋਂ ਬਿਨਾ ਸ਼ਾਂਤ ਨਹੀਂ ਹੋ ਸਕਦੀ। ਹਾਟ ਪਟਣ ਘਰ ਗੁਰੂ ਦਿਖਾਇਆ, ਸਹਜੇ ਸੱਚ ਵਪਾਰੋ। ਕਹਿੰਦੇ ਜਿਸ ਮਨੁੱਖ ਨੂੰ ਸਤਿਗੁਰੂ ਨੇ ਨਾ ਨਾਮ ਵਿਹਾਜਨ ਦਾ ਅਸਲ ਟਿਕਾਣਾ ਹੱਟ ਕਹਿੰਦੇ ਆ ਜੀ, ਵੈਸੇ ਤਾਂ ਹੱਟੀ ਆਪਾਂ ਕਹਿ ਦਿੰਦੇ ਆ, ਹਾਟ ਹੱਟੀ ਨੂੰ ਵੀ ਕਹਿੰਦੇ ਆ, ਸ਼ਹਿਰ ਨੂੰ ਵੀ ਕਹਿ ਦਿੰਦੇ ਨੇ। ਇੱਥੇ ਜਿਹੜਾ ਲਫ਼ਜ਼ ਹੈ ਕਹਿੰਦੇ ਹਾਟ ਪਟਣ ਘਟ ਗੁਰ ਘਰ ਗੁਰੂ ਦਿਖਾਇਆ। ਕਹਿੰਦੇ ਗੁਰੂ ਨੇ ਅਸਲ ਹੱਟੀ ਤੇ ਅਸਲ ਸ਼ਹਿਰ, ਪਟਣ ਤੋਂ ਭਾਵ ਹੈ ਸ਼ਹਿਰ, ਕਹਿੰਦੇ ਮੈਨੂੰ ਦਿਖਾ ਦਿੱਤਾ ਜਿੱਥੇ ਬੈਠ ਕੇ ਨਾਮ ਦਾ ਵਪਾਰ ਕਰਨਾ। ਸਹਿਜੇ ਸੱਚ ਵਪਾਰੋ, ਜਿੱਥੇ ਬਹਿ ਕੇ ਸਹਿਜੇ ਹੀ ਬੜੇ ਹੀ ਆਰਾਮ ਦੇ ਨਾਲ, ਸ਼ਾਂਤਮਈ ਚਿੱਤ ਦੇ ਨਾਲ ਰੱਬ ਦੇ ਨਾਮ ਦਾ ਵਪਾਰ ਕੀਤਾ ਜਾ ਸਕਦਾ। ਉਹ ਦੁਨੀਆ ਹੈ, ਉਹ ਸੰਸਾਰ ਹੈ। ਖੰਡਿਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੋ। ਕਹਿੰਦੇ ਉਸ ਮਨੁੱਖ ਦੀ ਨੀਂਦ ਵੀ ਘੱਟ ਤੇ ਖੁਰਾਕ ਵੀ ਥੋੜੀ ਹੁੰਦੀ ਹੈ, ਭਾਵ ਉਹ ਚਸਕਿਆਂ ਦੇ ਵਿੱਚ ਨਹੀਂ ਪੈਂਦਾ। ਜਿਹਦੀ ਜ਼ਿੰਦਗੀ ਦੇ ਵਿੱਚ ਰੱਬ ਦਾ ਨਾਮ ਆ ਜਾਂਦਾ ਹੈ ਨਾ, ਉਹ ਖਾਣਾ ਪੀਣਾ ਵੀ ਥੋੜਾ ਕਰ ਦਿੰਦਾ, ਕਿਉਂਕਿ ਬਹੁਤਾ ਖਾਣਾ ਸਰੀਰ ਨੂੰ ਨੁਕਸਾਨ ਕਰਦਾ। ਅਸੀਂ ਸਾਰੇ ਇਸ ਚੀਜ਼ ਤੋਂ ਵਾਕਿਫ ਹਾਂ। ਆਪਾਂ ਪਹਿਲੋਂ ਵੀ ਵਿਚਾਰ ਕੀਤੀ ਕਿ ਕਿਸੇ ਵੀ ਚੀਜ਼ ਦੀ ਲਿਮਟ ਵਧਾ ਦਈਏ ਨਾ ਤੇ ਉਹ ਨੁਕਸਾਨ ਕਰਦੀ ਹੈ। ਪਾਣੀ ਜ਼ਰੂਰੀ ਹੈ ਨਾ ਸਰੀਰ ਵਾਸਤੇ, ਪਰ ਪਾਣੀ ਦੀ ਲਿਮਟ ਵਧਾ ਦਈਏ ਤੇ ਅਫਾਰਾ ਕਰ ਦਿੰਦਾ। ਭਾਵ ਹਰੇਕ ਚੀਜ਼ ਵੱਧ ਜਾਵੇ ਤੇ ਨੁਕਸਾਨ ਹੈ। ਇਸ ਕਰਕੇ ਕਹਿੰਦੇ ਜਿਹੜਾ ਰੱਬ ਦੇ ਰਾਹ ਤੇ ਚੱਲਦਾ ਉਹ ਮਨੁੱਖ ਨੀਂਦ ਵੀ ਉਹਦੀ ਘੱਟ, ਖੁਰਾਕ ਵੀ ਉਹਦੀ ਥੋੜੀ ਹੁੰਦੀ ਹੈ, ਉਹ ਸਦਾ ਜਾਗਰਤ ਰਹਿੰਦਾ। ਤੇ ਜਿਹਨੇ ਮੇਰੇ ਵਰਗੇ ਨੇ ਰੱਜ ਕੇ ਢਿੱਡ ਭਰ ਕੇ ਰੋਟੀ ਖਾ ਕੇ ਸੌਂ ਜਾਣਾ ਹੈ ਨਾ, ਉਹਨੂੰ ਨਹੀਂ ਪਤਾ ਲੱਗਣਾ ਕਿ ਗਵਾਂਢ ਦੇ ਵਿੱਚ ਵਾਪਰਦਾ ਕੀ ਪਿਆ ਹੁੰਦਾ, ਕੀ ਮੇਰੇ ਗਵਾਂਢੀ ਸਹੀ ਆ, ਸੁਖੀ ਆ ਕਿ ਦੁਖੀ ਬੈਠੇ ਆ, ਉਹਨੂੰ ਨਹੀਂ ਪਤਾ ਲੱਗਦਾ। ਕਹਿੰਦੇ ਇਸ ਕਰਕੇ ਖਾਲਸੇ ਦਾ ਫਰਜ਼ ਹੈ ਸੁਚੇਤ ਰਹਿਣਾ, ਤਿਆਰ ਬਰ ਤਿਆਰ ਰਹਿਣਾ। ਉਹ ਖਾਲਸਾ ਏ ਜਿਹੜਾ ਤਿਆਰ ਬਰ ਤਿਆਰ ਰਹਿੰਦਾ, ਅੱਠੇ ਪਹਿਰ ਤਿਆਰ ਰਹਿੰਦਾ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ। ਅੱਗੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੋਗੀਆਂ ਦੇ ਨਾਲ ਕੀ ਵਾਰਤਾਲਾਪ ਕਰਦੇ ਨੇ, ਕੀ ਉਹਨਾਂ ਨੂੰ ਜਵਾਬ, ਕੀ ਉਹਨਾਂ ਦੇ ਪ੍ਰਸ਼ਨ ਨੇ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।